ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਅਸੀਂ ਫਿਰ ਦੁਬਾਰਾ ਪਹੁੰਚੇ ਹਾਂ, ਜੋ ਕਿ ਚਾਲੀ ਸਾਲ ਪੁਰਾਣਾ ਇਹ ਅਖਾੜਾ ਹੈ, ਅ, ਪੱਪੀ ਪਹਿਲਵਾਨ ਜੀ ਦੇ ਨਾਂ ਤੋਂ ਬਹੁਤ ਮਸ਼ਹੂਰ ਅਖਾੜਾ ਹੈ। ਇਸ ਅਖਾੜੇ ਦੇ ਵਿੱਚ ਅੱਜ ਸਰਕਾਰ ਦੇ ਵੱਲੋਂ, ਸਿੱਖਿਆ ਵਿਭਾਗ ਦੇ ਵੱਲੋਂ ਅੱਜ ਪਹਿਲੀ ਵਾਰ ਖਰੜ ਸ਼ਹਿਰ ਦੇ ਵਿੱਚ ਕੁਸ਼ਤੀਆਂ ਕਰਾਈਆਂ ਗਈਆਂ। ਕੁਸ਼ਤੀ ਦੇ ਇੱਕ ਰੈਸਲਿੰਗ ਕਰਾਈ ਗਈ ਹੈ, ਜਿਹਦੇ ਵਿੱਚ ਖਰੜ ਦਾ ਬੱਚਾ ਨੌਜਵਾਨ, ਜੋ ਕਿ ਏਪੀਜੇ ਸਕੂਲ ਦਾ ਵਿਦਿਆਰਥੀ ਹੈ, ਲਕਸ਼ੇ ਸ਼ਰਮਾ, ਅੱਜ ਉਹ ਪਹਿਲੇ ਨੰਬਰ ਤੇ ਆਏ ਹੈ। ਤਾਂ ਬਾਕੀ ਦਿਖਾਉਂਦੇ ਆ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ, ਤਾਂ ਕੀ ਹੈ ਪੂਰੀ ਜਾਣਕਾਰੀ ਤੇ ਪਹਿਲਵਾਨ ਜੀ ਨਾਲ ਗੱਲਬਾਤ ਕਰਾਵਾਂਗੇ ਤਾਂ ਉਹ ਕੀ ਕਹਿੰਦੇ ਨੇ।
ਕੈਚ ਕਰਦਾ ਵੜਦੇ ਛੇਤੀ
ਮਿਹਨਤ ਕੀਤੀ, ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਹੁਣ ਇਹਨੂੰ।
ਹੂੰ। ਤੇ ਹੁਣ ਵਿਨਰ ਵੀ ਬਣੇ ਨੇ।
ਹਾਂਜੀ, ਵਿਨਰ ਵੀ ਬਣੇ ਨੇ। ਇੱਦਾਂ ਹੀ ਮਿਹਨਤ ਕਰਿਓ, ਰੈਗੂਲਰ ਹੋਊਗਾ ਅਖਾੜੇ ਦੇ ਵਿੱਚ, ਰੈਗੂਲਰ ਪ੍ਰੈਕਟਿਸ ਕਰੂਗਾ ਤਾਂ ਫਿਰ ਅੱਗੇ ਵੀ ਫਰਦਰ ਵੀ ਇਹਦਾ ਵਧੀਆ ਮੈਡਲ ਆਉਣ ਦੇ ਚਾਂਸ ਹੁੰਦੇ। ਸੋ ਬੈਸਟ ਵਿਸ਼ੇਸ ਬੱਚੇ ਨੂੰ। Thank you.
ਇੱਕ ਮਿੰਟ, ਫੋਟੋ ਪੱਕਾ ਲੱਗੀ ਲੱਗਿਆ ਹੁਣ। ਤੋੜ ਸੀ, ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ ਬਸ।
ਪੱਕਾ ਰਹਿ, ਪੱਕਾ ਰਹਿ।
ਪੱਕਾ ਕਰੀ। ਨਹੀਂ ਨਹੀਂ ਨਹੀਂ, ਘੁੰਮ ਜਾ। ਪੱਕਾ ਕਰੀ ਪੁੱਤ, ਜੇ ਕਰੂੰਗਾ।
ਫੇਰ ਭਰ ਲਾ, ਬਗਲ ਭਰ ਲਾ। ਹਾਂ, ਚੱਲ ਚੱਲ, ਆ ਜਾ।
ਦੱਬ ਲੈ, ਦੱਬ ਲੈ, ਦੱਬ ਲੈ, ਦੱਬ ਲੈ, ਰੱਖ ਦੱਬ ਕੇ ਇੱਥੇ ਦੱਬ ਮੂੰਹ ਹਾਂ।
ਵਿੱਚ ਮਾਰ, ਚੱਲ ਚੱਲ, ਮਾਰ।
ਮੈਂ ਹੁਣ ਦੇਖੀ ਜਾਊਗੀ। ਚੱਕ ਲੈ ਜਾ, ਚੱਕ ਲੈ ਜਾ, ਚੱਕ ਲੈ ਜਾ, ਚੱਕ ਲੈ, ਚੱਲੀ ਚੱਲ, ਚੱਲੀ ਚੱਲ, ਚੱਲੀ ਚੱਲ। ਦੱਬ ਉਧਰ ਨੂੰ, ਫਾਲ ਕਰਦਾ, ਦੱਬ ਉਧਰ ਨੂੰ, ਦੱਬ ਦੇ ਇੱਥੇ ਹੀ। ਸਿੱਧਾ ਬਾਹਰ ਨਿਕਲਿਆ, ਪਿੱਛੇ ਆ ਜਾ। ਨੈਸ਼ਨ ਚੜਾ, ਨੈਸ਼ਨ ਚੜਾ ਦੇ ਨਾਲੇ।
ਬਸ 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 ਬਸ, ਸਿੱਧਾ ਹੋ, ਬਸ ਖੜਾ ਖੜਾ ਪਿੱਛੇ ਫੜ।
ਘੰਟੇ ਬਾਅਦ ਛੇ ਸਵਾ ਛੇ ਉਹਨੂੰ ਨੰਬਰ ਤੇ ਟਾਈ ਅਪ ਰਹੂਗੀ। ਸਾਡਾ ਨੰਬਰ ਲੈ ਲਓ, ਜਿਹਦਾ ਨੰਬਰ ਲੈ ਲਓ, ਉਹਨੂੰ ਕਹੋ ਵੀ ਆ ਕੇ ਲੈ ਜਾਓ ਬੱਚਾ, ਉਹ ਤੁਹਾਡੇ ਨਾਲ ਭੇਜੋ। ਤੁਸੀਂ ਚਿੰਤਾ ਨਾ ਕਰੋ। ਉੱਥੇ ਤਾਂ ਕੋਈ ਨਹੀਂ ਕਰਦਾ, ਇੱਥੇ ਦੀ ਜ਼ਿੰਮੇਵਾਰੀ ਆਰਾਮ ਮਾਹੌਲ, ਇੰਨੀ ਖੁੱਲੀ ਹਵਾ ਨਹੀਂ ਮਿਲਣੀ ਕਿਤੇ।
ਗੋਲੂ ਗੋਲੂ ਜਾਂਦਾ।
ਫੇਰ ਆਪਦੇ ਵੱਲ ਨੂੰ ਓਏ। ਮੂੰਹ ਉੱਪਰ ਕਰ। ਇੱਕ ਮਾਰ ਉਹਨੂੰ।
ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ। ਇੱਥੇ ਦੱਬ, ਇੱਥੇ ਦੱਬ, ਇੱਥੇ ਦੱਬ, ਇੱਥੇ ਦੱਬ, ਇੱਥੇ ਦੱਬ ਇਹਨੂੰ।
ਲੱਤ ਕੱਢ ਲੈ ਬਸ।
ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ, ਤਾਂ ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਸਤਨਾਮ ਕੌਰ ਹੈ। ਮੈਂ ਲੈਕਚਰਾਰ ਫਿਜ਼ੀਕਲ ਐਜੂਕੇਸ਼ਨ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਬਡਾਲੇ ਤੋਂ ਹਾਂ।
ਤਾਂ ਤੁਸੀਂ ਹੋਰ ਵੀ ਪ੍ਰੋਗਰਾਮ ਕਰਾਉਂਦੇ ਰਹਿੰਦੇ ਹੋ, ਇਦਾਂ ਦੇ ਖੇਡਾਂ ਦੇ ਪ੍ਰੋਗਰਾਮ ਹੁੰਦੇ ਆ, ਤਾਂ ਅੱਜ ਤੁਸੀਂ ਇਹ ਪੱਪੀ ਪਹਿਲਵਾਨ ਦਾ ਅਖਾੜਾ ਜੋ ਚਾਲੀ ਸਾਲ ਪੁਰਾਣਾ ਆ, ਤਾਂ ਤੁਸੀਂ ਕੁਝ ਕਹਿਣਾ ਚਾਹੋਗੇ ਇਹਨਾਂ ਨੌਜਵਾਨਾਂ ਬੱਚਿਆਂ ਵਾਸਤੇ?
ਹਾਂਜੀ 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 ਸਰ, ਇਹ ਬਹੁਤ ਵਧੀਆ ਇਹਨਾਂ ਨੇ ਜਿਹੜਾ ਹੈਗਾ ਆਪਣਾ ਸ਼ੁਰੂ ਕੀਤਾ ਹੋਇਆ ਅਖਾੜਾ। ਬੱਚਿਆਂ ਨੂੰ ਖੇਡਾਂ ਦੇ ਵਿੱਚ ਭਾਗ ਲੈਣਾ ਚਾਹੀਦਾ ਤਾਂ ਕਿ ਬੱਚੇ ਨਸ਼ਿਆਂ ਤੋਂ ਰਹਿਤ ਰਹਿਣ। ਬੱਚੇ ਨਸ਼ਿਆਂ ਤੋਂ ਤਾਂ ਹੀ ਦੂਰ ਰਹਿਣਗੇ ਜੇ ਆਪਾਂ ਨੂੰ ਉਹਨਾਂ ਨੂੰ ਖੇਡਾਂ ਦੇ ਵਿੱਚ ਉਤਸ਼ਾਹਿਤ ਕਰਾਂਗੇ ਖੇਡਾਂ ਪ੍ਰਤੀ।
ਤਾਂ ਤੁਸੀਂ ਨੌਜਵਾਨਾਂ ਦੀ ਰੈਸਲਿੰਗ ਵੀ ਦੇਖੀ ਹੈ ਕਿ ਤੁਹਾਨੂੰ ਬੈਸਟ ਕਿਹੜਾ ਲੱਗਾ ਹੈ ਹੁਣ ਤੱਕ ਦਾ?
ਇਹਦੇ ਵਿੱਚ ਸਾਰੇ ਹੀ ਬੱਚੇ ਸਰ, ਛੋਟੇ ਤੋਂ ਛੋਟੇ ਬੱਚਿਆਂ ਨੇ ਵੀ, ਅੰਡਰ ਬਾਰਾਂ ਤੋਂ ਵੀ ਅਸੀਂ ਦੇਖਿਆ, ਉਹਨਾਂ ਨੇ ਵੀ ਬਹੁਤ ਸੋਹਣਾ ਪਾਰਟੀਸਪੇਟ ਕੀਤਾ, ਬਹੁਤ ਸੋਹਣਾ ਕੰਪੀਟੀਸ਼ਨ ਕੀਤਾ ਔਰ ਜਿੰਨੇ ਵੀ ਬੱਚੇ ਆਏ ਨੇ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਤੁਹਾਨੂੰ ਲੱਗਦਾ ਕਿ ਅੱਗੇ ਨੈਸ਼ਨਲ ਤੱਕ ਜਾਣਗੇ ਬੱਚੇ ਇਹ?
ਹਾਂਜੀ ਹਾਂ, ਬਿਲਕੁਲ ਜੀ, ਮਿਹਨਤ ਕਰਨਗੇ ਬੱਚੇ, ਜਾਣਗੇ ਸਟੇਟ। ਅੱਗੇ ਵੀ ਗਏ ਹੋਏ ਨੇ, ਅੱਗੋਂ ਵੀ ਜਾਣਗੇ ਜੀ।
ਤਾਂ ਤੁਹਾਡੇ ਗੌਰਮੈਂਟ ਸਕੂਲ ਦੇ ਵੱਲੋਂ ਕੌਣ-ਕੌਣ ਬੱਚੇ ਅੱਜ ਤੱਕ ਅੱਗੇ ਆਏ ਇਸ ਚੀਜ਼ ਦੇ ਬਾਰੇ, ਰੈਸਲਿੰਗ ਬਾਰੇ?
ਰੈਸਲਿੰਗ ਵਾਲੇ ਬੱਚੇ ਮੁੰਡੀ ਖਰੜ ਦੇ ਗਏ ਨੇ, ਆਪਣੇ ਹੋਰ ਮਾਡਲ ਸਕੂਲ ਖਰੜ ਦੇ ਗਏ ਨੇ ਜੀ, ਦੇਸੂ ਮਾਜਰਾ, ਏਪੀਜੇ ਸਕੂਲ ਦੇ ਸਾਰੇ ਗਏ ਨੇ ਜੀ ਇਹ।
ਤਾਂ ਹੋਰ ਕੁਝ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹੋ?
ਹਾਂਜੀ, ਨੌਜਵਾਨਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਜਿੰਨਾ ਵੀ ਤੁਸੀਂ ਖੇਡਾਂ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ, ਹਿੱਸਾ ਲੈ ਸਕਦੇ ਹੋ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵੋ ਤੇ ਨਸ਼ਿਆਂ ਤੋਂ ਦੂਰ ਰਹੋ। ਨਸ਼ਿਆਂ ਨੂੰ ਕਰਨ ਦੀ ਬਜਾਏ ਤੁਸੀਂ ਖੇਡਾਂ ਦੇ ਵਿੱਚ ਆਪਣਾ ਟਾਈਮ ਜਿਹੜਾ ਜ਼ਿਆਦਾ ਸਮਾਂ ਬਿਤਾਓ ਤੇ ਇਹਨਾਂ ਤੋਂ ਪ੍ਰਾਪਤੀਆਂ ਕਰੋ ਕੁਛ।
ਕੋਚ ਸਾਹਿਬ, ਜਿਹੜਾ ਤੁਹਾਡਾ ਅਖਾੜਾ ਆ ਚਾਲੀ ਸਾਲ ਤੋਂ ਪੁਰਾਣਾ ਅਖਾੜਾ ਆ, ਤਾਂ ਅੱਜ ਇੱਥੇ ਰੈਸਲਿੰਗ ਹੋਈ ਹੈ, ਤਾਂ ਤੁਸੀਂ ਕੀ ਕਹੋਗੇ?
ਹਾਂਜੀ, ਇਹ ਦੇਖੋ ਜੀ, ਆਪਣੇ ਜ਼ੋਨਲ ਦੇ ਕੰਪੀਟੀਸ਼ਨ ਹੋ ਰਿਹਾ ਰੈਸਲਿੰਗ ਦਾ। ਸਾਰੇ ਆਪਣਾ ਸਿੱਖਿਆ ਵਿਭਾਗ ਨੇ ਜਿਹੜੇ ਟੀਚਰਸ ਹਨ ਸਾਨੂੰ ਰਿਕੁਐਸਟ ਕੀਤੀ, ਚਲੋ ਅਸੀਂ ਕੰਪੀਟੀਸ਼ਨ ਕਰਾਇਆ ਬੱਚਿਆਂ ਦਾ ਸਾਰੇ। ਮਤਲਬ ਕਿ ਖਰੜ ਸ਼ਹਿਰ 'ਚ ਆਪਣੇ ਲਾਗ ਪਾਸ ਹੋਰ ਕੋਈ ਅਖਾੜਾ ਨਹੀਂ ਹੈ, ਕਿਸੇ ਕੋਲ ਮੈਟ ਨਹੀਂ ਹੈਗੇ, ਆਪਣੇ ਕੋਲ ਮੈਟ ਹੈ। ਫਿਰ ਆਪਾਂ ਮੈਂ ਐਜ਼ ਏ ਕੋਚ ਫਿਰ ਸਾਰਾ ਸਾਰੇ ਕੰਪੀਟੀਸ਼ਨ ਕਰਵਾਇਆ, ਕੁਸ਼ਤੀਆਂ ਕਰਵਾਈਆਂ ਸਾਰੇ ਬੱਚਿਆਂ ਦੀਆਂ।
ਮਤਲਬ ਕਿ ਹੁਣ ਤੱਕ ਕਿੰਨੀ ਟੀਮਾਂ ਨੇ ਭਾਗ ਲਿਆ ਹੈ ਜੀ?
ਆਪਣੇ ਦੇਖੋ ਤਕਰੀਬਨ ਇਸ ਟਾਈਮ ਦਸ ਬਾਰਾਂ ਸਕੂਲ ਨੇੜੇ ਤੇੜੇ ਆਪਣੇ ਜਿਹੜੇ ਉਹ ਆਏ ਆ, ਉਹ ਪੰਦਰਾਂ ਸੋਲਾਂ ਸਕੂਲ ਕਹਿ ਰਹੇ ਆ, ਮਤਲਬ ਕਿ ਹੈਗੇ ਨੇ ਇਹ। ਉਹਨਾਂ ਸਾਰਿਆਂ ਦੇ ਬੱਚਿਆਂ ਦਾ ਆਪਾਂ ਜਿੰਨਾ ਦਾ ਕੰਪੀਟੀਸ਼ਨ ਸਾਰੇ ਵੇਟ ਕੈਟਾਗਰੀ ਦੇ ਹਿਸਾਬ ਨਾਲ ਉੱਦਾਂ ਕੰਪੀਟੀਸ਼ਨ ਕਰਵਾਇਆ ਆਪਾਂ ਨੇ ਸਾਰੇ ਬੱਚਿਆਂ ਦਾ।
ਹੁਣ ਤੱਕ ਮੇਰੇ ਖਿਆਲ ਇੱਥੇ ਕੋਈ ਅੱਜ ਤੱਕ ਰੈਸਲਿੰਗ ਦਾ ਪ੍ਰੋਗਰਾਮ ਹੋਇਆ ਨਹੀਂ ਹੈ, ਤੁਹਾਡੇ ਅਖਾੜੇ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਹਾਂਜੀ, ਇਹ ਅਖਾੜੇ ਵੱਲੋਂ ਅਸੀਂ ਸਟਾਰਟ ਕਰਤਾ ਵੀ ਅਸੀਂ ਸਰਕਾਰੀ ਕੰਪੀਟੀਸ਼ਨ ਵੀ ਕਰਵਾਈਏ ਤਾਂ ਕਿ ਬੱਚਿਆਂ ਦੇ ਵਿੱਚ ਹੋਰ ਉਤਸ਼ਾਹ ਹੋਵੇ ਸਾਡਿਆਂ ਦੇ ਵਿੱਚ। ਤਾਂ ਬਸ ਅੱਜ ਤੋਂ ਸ਼ੁਰੂਆਤ ਕਰ ਦਿੱਤੀ ਹੈ, ਅਸੀਂ ਡਿਸਟ੍ਰਿਕਟ ਵੀ ਕਰਵਾਵਾਂਗੇ।
ਜਿਵੇਂ ਹੁਣ ਤੁਹਾਡੇ ਨਾਲ ਇਹ ਨੌਜਵਾਨ ਖਲੋਤਾ ਆ, ਇਹ ਗੋਲਡ ਮੈਡਲਿਸਟ ਹੈ, ਤਾਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਹਾਂਜੀ, ਇਹ ਬੱਚਾ ਆਪਣਾ ਨਵਾਂ ਪ੍ਰੈਕਟਿਸ ਕਰ ਰਿਹਾ ਹੈ ਅਖਾੜੇ ਦੇ ਵਿੱਚ, ਛੋਟਾ ਜਿਹਾ ਹੁੰਦਾ ਪ੍ਰੈਕਟਿਸ ਕਰ ਰਿਹਾ ਸੀ। ਹੁਣ ਇਹਦੀ ਪ੍ਰੋਗਰੈਸ ਬਹੁਤ ਵਧੀਆ ਹੋ ਰਹੀ ਹੈ। ਹੁਣ ਜ਼ੋਨਲ ਦੇ ਵਿੱਚ ਵੀ ਫਸਟ ਆਇਆ ਇਹ, ਹੁਣ ਡਿਸਟ੍ਰਿਕਟ ਦੇ ਵਿੱਚ ਜਾਏਗਾ, ਉੱਥੇ ਵੀ ਫਸਟ ਹੀ ਆਊਗਾ।
ਹੁਣ ਹੁਣ ਤੱਕ ਕਿੰਨੀ ਟੀਮਾਂ ਜਿੱਤੀਆਂ ਉਰੇ?
ਉਰੇ ਫਾਈਟ ਹੋਈਆਂ ਜੀ, ਮਤਲਬ ਦਸ ਪੰਦਰਾਂ ਫਾਈਟ ਹੋ ਚੁੱਕੀਆਂ। ਬੱਚੇ ਜਿਹੜੇ ਟੀਮਾਂ ਜਿਹੜੇ ਅੱਗੇ ਸਟੇਟ ਦੇ ਡਿਸਟ੍ਰਿਕਟ ਦੇ ਵਿੱਚ ਖੇਡਣ ਜਾਣਗੇ, ਉਹ ਸਿਲੈਕਟ ਹੋ ਰਹੇ ਜਿਹਨੇ ਬੱਚਿਆਂ ਦੇ ਵਿੱਚ।
ਤਾਂ ਕੋਈ ਹੋਰ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਬਸ ਅਪੀਲ ਆਹੀ ਹੈ ਵੀ ਬੱਚੇ ਜਿਸ ਤਰ੍ਹਾਂ ਹੁਣ ਸਕੂਲਾਂ ਦੇ ਲੈਵਲ ਦੇ ਵਿੱਚ ਚੱਲ ਰਿਹਾ ਕੰਪੀਟੀਸ਼ਨ, ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਭਾਗ ਲੈਣਾ ਦੇਣਾ ਚਾਹੀਦਾ ਹੈ। ਠੀਕ ਹੈ, ਪੜ੍ਹਾਈ ਜ਼ਰੂਰੀ ਹੈ, ਬੱਚਿਆਂ ਨੂੰ ਸਪੋਰਟਸ ਦੇ ਨਾਲ ਵੀ ਜੋੜੋ। ਸਰਕਾਰ ਦਾ ਪ੍ਰਬੰਧ ਹੈ ਬਹੁਤ ਵਧੀਆ ਵੀ ਸਕੂਲਾਂ ਦੇ ਵਿੱਚ ਵੀ ਗੇਮ ਹੈਗੀ ਹੈ, ਇਹ ਤਾਂ ਬਹੁਤ ਵਧੀਆ ਇਹਨਾਂ ਨੂੰ ਪਲੇਟਫਾਰਮ ਮਿਲ ਰਿਹਾ। ਆਪਣੀ ਪ੍ਰੈਕਟਿਸ ਕਰੋ ਅਤੇ ਕੰਪੀਟੀਸ਼ਨ ਖੇਡੋ ਆਪਣਾ, ਇਹਦੇ ਨਾਲ ਹੀ ਪ੍ਰੋਗਰੈਸ ਹੁੰਦੀ ਬੱਚੇ ਦੀ।
ਅੱਗੇ ਬੈਠ ਜਾ, ਬੈਠ, ਇੱਧਰ ਦੇਖੋ ਸਾਹਮਣੇ।
ਰਵਿੰਦਰ ਸ਼ਰਮਾ ਜੀ, ਤੁਹਾਡਾ ਬੇਟਾ ਵੀ ਉਰੇ ਇਸ ਟਾਈਮ ਕੋਚ ਲੱਗਿਆ ਹੋਇਆ, ਰੈਸਲਿੰਗ ਲੜ ਰਿਹਾ, ਤਾਂ ਤੁਸੀਂ ਕੋ ਹੋਰ ਸਕੂਲਾਂ ਦੇ ਬੱਚੇ ਵੀ ਉਰੇ ਲੈ ਕੇ ਆਏ ਹੋ ਨਾਲ, ਤਾਂ ਤੁਸੀਂ ਖੁਦ ਵੀ ਆਪਣਾ ਗੋਲਡ ਮੈਡਲਿਸਟ ਰਹੇ ਹੋ, ਤਾਂ ਕੀ ਕਹੋਗੇ?
ਹਾਂਜੀ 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 ਹਾਂਜੀ। ਮੈਂ ਇੱਕ ਗੱਲ ਕਹਿੰਦਾ, ਸਭ ਤੋਂ ਪਹਿਲਾਂ ਤੇ ਅਖਾੜਾ ਪੱਪੀ ਪਹਿਲਵਾਨ, ਇੱਕ ਪਹਿਲਵਾਨ ਜੀ ਦਾ ਆਸ਼ੀਰਵਾਦ ਆ ਸਾਡੇ ਸ਼ਹਿਰ ਨੂੰ। ਪੱਪੀ ਪਹਿਲਵਾਨ ਜੀ ਦਾ, ਮੇਰੇ ਗੁਰੂ ਜੀ, ਮੇਰੇ ਉਸਤਾਦ ਜੀ ਸੀਗੇ। ਹਰ ਸ਼ਹਿਰ ਦੇ ਵਿੱਚ ਸਾਰੇ ਸਾਡਾ ਸਾਥ ਵੀ ਦੇ ਰਹੇ ਹੈ। ਅੱਜ ਖਰੜ ਬ੍ਰਾਹਮਣ ਸਾਹਿਬ ਦੇ ਇੱਕ ਫੋਨ ਤੇ ਸਾਡੇ ਨਾਲ ਖੜ ਕੇ ਸਾਡਾ ਸਾਥ ਦਿੱਤਾ ਹੈ। ਮੈਂ ਕਮਲ ਕਿਸ਼ੋਰ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਚੀਜ਼ ਹੋਰ ਹੈ, ਮੈਂ ਚਾਹੁੰਦਾ ਜੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨਾ ਤਾਂ ਸਾਨੂੰ ਅਕੈਡਮੀ ਨਾਲ ਜੁੜਨਾ ਪਊਗਾ, ਸਪੋਰਟਸ ਨਾਲ। ਹਰ ਇਸ ਪਹਿਲੀ ਗੱਲ, ਇਸ ਅਖਾੜੇ ਦੀ ਸਭ ਤੋਂ ਕੁਆਲਿਟੀ ਇਹ ਹੈ, ਅੱਜ ਤੱਕ ਇਸ ਤੋਂ ਪੈਸਾ ਨਹੀਂ ਲਿੱਤਾ, ਫ੍ਰੀ ਆਫ ਚਾਰਜ ਅਸੀਂ ਬੱਚੇ ਤਿਆਰ ਕਰਦੇ ਰੈਸਲਿੰਗ ਵਾਸਤੇ। ਜਿਹੜਾ ਵੀ ਬੱਚਾ ਆਉਂਦਾ ਸਾਡੇ ਪਾਸ, ਅਸੀਂ ਚਾਹੁੰਦੇ ਵੀ ਦਿਲ ਤੇ ਤਿਆਰ ਹੋਵੇ, ਹਰ ਬੱਚਾ ਨਸ਼ਿਆਂ ਤੋਂ ਦੂਰ ਹੋਵੇ।
ਅਸੀਂ ਪਿੱਛੇ ਵੀ ਆਏ ਸੀਗੇ, ਜਦੋਂ ਇਹਦੀ ਇੰਟਰਵਿਊ ਕਰਕੇ ਗਏ ਸੀਗੇ, ਬੱਚੇ ਬੜੇ ਵਧੀਆ ਜਿਹੜੇ ਪਹਿਲਵਾਨ ਜੀ ਨੇ ਤਾਂ ਸਿਖਾਉਂਦੇ, ਪੱਪੀ ਪਹਿਲਵਾਨ ਜੀ ਦੇ ਬੇਟੇ ਨੇ ਬੜੇ ਵਧੀਆ ਤਰੀਕੇ ਸੇ, ਹਾਂਜੀ ਨੀਲੂ ਜੀ, ਬਹੁਤ ਵਧੀਆ ਸਿਖਾ ਰਹੇ ਸੀਗੇ।
ਹਾਂਜੀ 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 ਨਵਦੀਪ ਮੱਲੂ ਜੀ। ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਇਦਾਂ ਹੀ ਹੁਣ ਜਿਵੇਂ ਤੁਸੀਂ ਇਹ ਬੱਚਿਆਂ ਨੂੰ, ਤੁਹਾਡੇ ਅੰਦਰ ਵੀ ਬੜਾ ਉਤਸ਼ਾਹ ਹੈ ਕਿ ਇਹਨਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਹੋਰ ਅੱਗੇ ਲੈ ਕੇ ਆਈਏ।
ਹਾਂਜੀ ਹਾਂਜੀ ਬਿਲਕੁਲ। ਸਾਡਾ ਤਾਂ ਇਹ ਹੁੰਦਾ ਵੀ ਸਾਡੇ ਸ਼ਹਿਰ 'ਚੋਂ ਵੱਧ ਤੋਂ ਵੱਧ ਬੱਚਾ ਸਪੋਰਟਸ ਨਾਲ ਜੁੜੇ, ਹਰ ਨਸ਼ਿਆਂ ਤੋਂ ਦੂਰ ਹੋਵੇ। ਸਾਡੀ ਲੜਾਈ ਨਸ਼ਿਆਂ ਨਾਲ ਹੈ।
ਹੂੰ ਚੰਗੀ ਗੱਲ।
ਮੈਂ ਤਾਂ ਸਭ ਨੂੰ ਇਹ ਕਹੂੰਗਾ, ਜਾਤ ਪਾਤ ਦੀ ਲੜਾਈ ਛੱਡ ਕੇ ਅਗਲੀ ਲੜਾਈ ਨਸ਼ਿਆਂ ਨਾਲ ਲੜੋ, ਤਾਂ ਕਿ ਅਸੀਂ ਆਪਣੇ ਬੱਚੇ, ਆਪਣਾ ਫਿਊਚਰ, ਅਸੀਂ ਆਪਣੀ ਪੰਜਾਬ ਦੀ ਜਵਾਨੀ ਬਚਾ ਸਕੀਏ।
ਤਾਂ ਇਸ ਅਖਾੜੇ ਦੀ ਤੁਸੀਂ ਕੋਈ ਹੋਰ ਦੱਸੋਗੇ ਗੱਲਬਾਤ ਕਿ ਇੱਥੇ ਕੌਣ ਕੌਣ ਆਉਂਦਾ ਸੀਗਾ, ਕੀ ਗੱਲਬਾਤ?
ਇਸ ਅਖਾੜੇ ਮਾ ਤਾਂ ਇੰਨੀ ਬਰਕਤ ਰਹੀ ਹੈ ਜੀ, ਰੁਸਤਮ ਹਿੰਦ ਵਿਜੇ ਕੁਮਾਰ ਜੀ ਵੀ ਆਂਦੇ ਰਹੇ ਆ, ਗਮਦੂਰ ਪਹਿਲਵਾਨ ਵੀ ਇੱਥੇ ਤਿਆਰ ਹੋਏ ਆ, ਬਿੱਲਾ ਬਰਾੜੇ ਵਾਲਾ ਜੀ, ਬੁੱਧ ਸਿੰਘ ਪਹਿਲਵਾਨ ਜੀ ਵੀ ਉਰੇ ਆਂਦੇ ਰਹੇ ਖੰਨੇ ਵਾਲੇ। ਮਤਲਬ ਬਹੁਤ ਅੱਛੇ ਪਹਿਲਵਾਨਾਂ ਨੇ ਉਰੇ ਉਹ ਕਰਿਆ। ਸ਼ਮਸ਼ੇਰ ਪਹਿਲਵਾਨ ਵੀ ਇੱਥੇ ਆਂਦਾ ਰਿਹਾ ਜੀ, ਪਰਮਿੰਦਰ ਡੂਮਛੇੜੀ ਵੀ ਕਈ ਵਾਰ ਆ ਕੇ ਇੱਥੇ ਗਏ ਹੈ। ਕੋਈ ਬਹੁਤ ਆਸ਼ੀਰਵਾਦ ਵਾਲਾ ਅਖਾੜਾ ਹੈ, ਥੋੜਾ ਬਰਕਤ ਵਾਲਾ ਅਖਾੜਾ ਹੈ। ਹਰ ਇਸ ਇਸ ਅਖਾੜੇ ਦੀ ਕੁਆਲਿਟੀ ਕੀ ਹੈ, ਇਸ ਅਖਾੜੇ ਦਾ ਨਵਦੀਪ ਮੱਲੂ ਜੀ ਕਰਕੇ ਸਾਰਾ ਬੱਚਾ, ਹਰ ਬੱਚੇ ਮੈਡਲਿਸਟ ਹੈ।
ਵਾਹ ਜੀ, ਇਹ ਸਾਡੇ ਖੁਦ ਸਾਡੇ ਸ਼ਹਿਰ ਦੇ ਲਈ ਇੱਕ ਮਾਣ ਵਾਲੀ ਗੱਲ ਹੈ ਨੀਲੂ ਜੀ ਦਾ ਨਾਮ ਰੋਸ਼ਨ ਹੋ ਰਿਹਾ ਆ ਕਿ ਸਾਡੇ ਸ਼ਹਿਰ ਦਾ ਨਾਮ ਵੀ ਨਾਲ ਰੋਸ਼ਨ ਹੁੰਦਾ।
ਬਹੁਤ ਮਾਣ ਦੀ ਗੱਲ ਹੈ, ਸਾਨੂੰ ਬਹੁਤ ਪ੍ਰਾਊਡ ਹੁੰਦਾ ਹੈ। ਹਾਂਜੀ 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 ਹਾਂ, ਬਿਨਾਂ ਲਾਲਚ ਤੋਂ, ਬਿਨਾਂ ਪੈਸਿਆਂ ਤੋਂ ਇਹ ਅਕੈਡਮੀ ਚੱਲ ਰਹੀ ਹੈ। ਅਸੀਂ ਕਿਸੇ ਬੱਚੇ ਰੁਪਈਏ ਵਿੱਚ ਹਰ ਭਲਵਾਨ ਜੀ ਦੇ ਇੰਨੇ ਦਰਿਆ ਦਿਲ ਹੈ, ਮਤਲਬ ਟਰੈਕ ਸੂਟ, ਕਮਜ਼ੋਰ ਬੱਚਿਆਂ ਦੇ ਸ਼ੂਜ਼, ਕਿੱਟਾਂ ਵਗੈਰਾ ਦਿੰਦੇ ਆ। ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ।
ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਸਾਂਝੀ ਕਰਨਾ ਚਾਹੁੰਦਾ ਤੁਹਾਡੇ ਨਾਲ। ਪਿੱਛੇ ਉਰੇ ਸੁਣਨ ਆਉਂਦਾ ਸੀ ਕਾਫੀ ਸਮੇਂ ਪਹਿਲਾਂ, ਮਤਲਬ ਕਿ ਉਰੇ ਜਿਹੜੇ ਕਲਾਕਾਰ ਸੀ ਉਰੇ ਰਿਆਜ਼ ਵੀ ਕਰਦੇ ਸੀਗੇ, ਤਾਂ ਸ਼ਾਇਦ ਤੁਹਾਨੂੰ ਯਾਦ ਹੋਵੇ ਤਾਂ ਦੱਸੋਗੇ ਕੁਛ?
ਹਾਂਜੀ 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 ਮਾਸਟਰ ਸਲੀਮ ਜੀ, ਪੂਰਨ ਸ਼ਾਹ ਕੋਟੀ ਜੀ ਵੀ ਉਰੇ ਆ ਕੇ ਮਤਲਬ ਗੁਰੂ ਜੀ ਨਾਲ ਬੈਠ ਕੇ ਅਸੀਂ ਦੇਖਿਆ ਰਿਆਜ਼ ਕਰਦੇ ਸੀਗੇ। ਹੰਸ ਰਾਜ ਹੰਸ ਵੀ ਉਰੇ ਆਏ ਨੇ ਜੀ। ਹਾਂ, ਉਸ ਤੋਂ ਬਾਅਦ ਵੀ ਲਗਾ ਕੇ ਗਏ, ਚੱਕ ਸਲੀਮ ਜੀ ਆਏ ਸੀ ਪਿੱਛੇ ਜੇ, ਭਲਵਾਨ ਜੀ ਨੂੰ ਮਿਲ ਕੇ ਗਏ ਸੀਗੇ ਉਹ।
ਤਾਂ ਉਹ ਦੁਬਾਰਾ ਕਦੇ ਉਰੇ ਆਏ ਆ ਮਿਲ ਕੇ? ਕਦੇ ਉਹਨਾਂ ਨੇ ਕਦੇ ਯੋਗਦਾਨ ਪਾਇਆ ਹੈ ਕਿ ਉਹਨਾਂ ਦਾ ਬੇਟਾ ਹੈ ਕਿ ਨੌਜਵਾਨ ਬੱਚਿਆਂ ਨੂੰ ਅੱਗੇ ਲੈ ਕੇ ਜਾਂਦਾ ਆ ਭਲਵਾਨਾਂ?
ਹਾਂ, ਨਹੀਂ, ਉਹਨਾਂ ਨੇ ਸਾਨੂੰ, ਉਹਨਾਂ ਨੇ ਉਤਸ਼ਾਹ ਬਹੁਤ ਕੀਤਾ, ਭਲਵਾਨ ਜੀ ਦਾ ਸਾਥ ਬਹੁਤ ਦਿੰਦੇ ਆ ਜੀ ਉਹ।
ਤਾਂ ਹੋਰ ਕੋਈ ਕੋਈ ਅਪੀਲ ਕਰਨਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਸ਼ਹਿਰ ਨੂੰ ਅਪੀਲ ਇਹ ਜ਼ਰੂਰ ਕਰੂੰ, ਜਿੱਦਾਂ ਇਹ ਅਕੈਡਮੀ ਹੈ, ਸਾਰੇ ਸ਼ਹਿਰ ਨੂੰ ਇਸਕਾ ਸਾਥ ਦੇਣਾ ਚਾਹੀਦਾ, ਇਹਨੂੰ ਪ੍ਰਮੋਟ ਕਰਨ ਵਾਸਤੇ ਜਿੰਨਾ ਹੋ ਸਕੇ ਅੱਗੇ ਆਉਣਾ ਚਾਹੀਦਾ। ਮੈਂ ਇਹ ਚਾਹੁੰਦਾ, ਜਿਹਦਾ ਟੀਚਰਸ ਆਏ ਹੋਏ ਨੇ ਸਾਰੇ, ਇਹ ਦੇਖੋ ਸਰਕਾਰੀ ਜੋਬ ਕਰਨ ਵਾਲੇ ਨੇ, ਮੈਂ ਇਹਨਾਂ ਕੇ ਮਤਲਬ ਇੱਕ ਲੇਡੀਜ਼ ਵੂਮਨ ਹੋ ਕੇ ਮੈਂ ਸਲੂਟ ਕਰ ਦੇਣਾ ਕਿ ਡਿਊਟੀ ਨੂੰ, ਇੰਨੀ ਗਰਮੀ ਦੇ ਵਿੱਚ ਵੀ ਇਹ ਬੈਠ ਕੇ ਆਪਣੇ ਬੱਚੇ ਲੈ ਕੇ ਆਏ ਹੈ, ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ।
ਬੇਟੇ, ਕੀ ਨਾਮ ਹੈ?
ਮੇਰਾ ਨਾਮ ਜੀ ਲਕਸ਼ੇ ਹੈ।
ਤੁਸੀਂ ਉਰੇ ਰੈਸਲਿੰਗ ਹੋਈ ਆ ਹੁਣ, ਤੁਸੀਂ ਇੱਥੇ ਵਿਨਰ ਬਣੇ ਹੋ, ਤਾਂ ਕੁਝ ਕਹੋਗੇ?
ਹਾਂਜੀ, ਮੈਂ ਜੀ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਮੈਂ ਅੱਜ ਜਿੱਤਿਆ, ਸਾਰਾ ਮੇਰੀ ਭਲਵਾਨ ਜੀ ਦੀ ਮਿਹਨਤ ਹੈ ਅਤੇ ਮੇਰੀ ਮਿਹਨਤ ਦਾ ਹਿੱਸਾ ਹੈ।
ਹੂੰ ਹੂੰ
ਅੱਗੇ ਮੇਰੇ ਕੋਚ ਸਾਹਿਬ ਜੀ ਮੈਨੂੰ ਇਹ ਜਿਤਾਉਂਦੇ ਰਹੂੰਗੇ, ਉਹਨਾਂ ਦੀ ਉਹ ਕਿਰਪਾ ਨਾਲ ਅਸੀਂ ਅੱਗੇ ਜਾਊਂਗੇ।
ਹੂੰ ਮੈਂ ਦੇਖਿਆ ਤੁਸੀਂ ਕੁਸ਼ਤੀ ਦੇ ਜਿਹੜੇ ਦੰਗਲ ਆਪਣੇ ਅ, ਹਥ- ਜਿਵੇਂ ਤੁਸੀਂ ਖੇਡਦੇ ਸੀਗੇ, ਭਲਵਾਨੀ ਦਾ ਜਿਹੜਾ ਵੀ ਹੁੰਦਾ ਆ ਦਾਅ ਪੇਚ ਤੁਸੀਂ ਲਾ ਰਹੇ ਸੀਗੇ, ਉਹ ਚੱਕ ਕੇ ਵੀ ਨੀਚੇ ਗਿਰਿਆ, ਬਾਹਰ ਵੀ ਗਿਰਿਆ ਆ, ਤਾਂ ਬੜੀ ਇਹਤੇ ਜਾਨ ਲੱਗਦੀ ਹੈ ਕਿ ਹੁਣ ਬੋਲਣ ਵਿੱਚ ਵੀ ਥੋੜੀ ਦਿੱਕਤ ਹੋ ਰਹੀ ਆ।
ਹਾਂਜੀ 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 ਹਾਂਜੀ, ਇਹ ਥੋੜ੍ਹਾ ਉਹ ਸਟੈਮਿਨਾ ਉਹ ਹੋਇਆ।
ਸਟੈਮਿਨਾ ਆਫ ਹੋ ਜਾਂਦਾ ਆ।
ਹਾਂਜੀ,
ਤਾਂ ਹੋਰ ਬੱਚਿਆਂ ਨੂੰ ਅਗਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗਾ ਕਿ ਸਾਰੇ ਉਰੇ ਆਪਣੇ ਭਾਈ ਬਣ ਕੇ ਰਹਿੰਦੇ ਹਾਂ।
ਹੂੰ
ਉਰੇ ਸਾਨੂੰ ਫਰੀ ਮਾ ਸਿਖਾਉਂਦੇ, ਬਹੁਤ ਅੱਛੀ ਗੱਲ ਹੈ।
ਹੂੰ
ਉਰੇ ਪੁਰਾਣੇ ਛੇ ਸੱਤ ਸਾਲ ਤੋਂ ਖੇਡ ਰਹੇ ਹਾਂ, ਮੈਨੂੰ ਬਹੁਤ ਅੱਛੀ ਤਰ੍ਹਾਂ ਟ੍ਰੇਨਿੰਗ ਦਿੰਦੇ ਰਹੇ ਹੈ।
ਹੂੰ ਹੂੰ
ਮਤਲਬ ਕਿ ਸਾਰੇ ਉਰੇ ਭਾਈਆਂ ਵਾਂਗੂ ਰਹਿੰਦੇ, ਕੋਈ ਆਪਸੀ ਲੜਾਈ ਨਹੀਂ ਹੈ।
ਹੂੰ ਹੂੰ
ਸਾਨੂੰ ਅੱਛੀ ਤਰ੍ਹਾਂ ਰਹਿਣਾ ਸਿਖਾਉਂਦੇ ਆ, ਖੁਰਾਕ ਵੀ ਸਾਨੂੰ ਦਿੰਦੇ ਜੀ, ਭਲਵਾਨ ਵੀ ਸਾਨੂੰ ਸਿਖਾਉਂਦੇ ਅੱਛੀ ਤਰ੍ਹਾਂ।
ਚੰਗੀ ਜੀ।
ਅਤੇ ਮੈਂ ਤਾਂ ਜੀ ਆਹੀ ਕਹਿਣਾ ਚਾਹੂੰਗਾ ਕਿ ਬਾਕੀ ਜਿਹੜੇ ਅੱਗੇ ਬੱਚੇ ਆਉਣ, ਸਾਰੇ ਉਰੇ ਹੀ ਆ ਕੇ ਖੇਡਣ।
ਹੂੰ ਹੂੰ
ਅੱਜ ਕੱਲ੍ਹ ਦੇ ਬੱਚੇ ਬਾਹਰ ਲੜਾਈਆਂ ਕਰ ਰਹੇ ਆ, ਥੋੜ੍ਹੇ ਗਲਤ ਕੰਮਾਂ 'ਮਾ ਪੈ ਰਹੇ, ਬਸ ਉਰੇ ਆ ਕੇ ਸਭ ਦੀ ਜ਼ਿੰਦਗੀ ਵਧੀਆ ਬਣ ਰਹੀ ਹੈ।
ਚੰਗੀ ਗੱਲ, ਚੰਗਾ ਮੈਸੇਜ ਹੈ ਬੇਟਾ।
ਹਾਂਜੀ
ਇਦਾਂ ਹੀ ਵਧੋ ਫੁੱਲੋ, ਇਦਾਂ ਹੀ ਜਿਵੇਂ ਖੇਡਦੇ ਰਹੋ ਤੁਸੀਂ।
ਹਾਂਜੀ ਹਾਂਜੀ, ਧੰਨਵਾਦ ਜੀ।